ਸਤਿ ਸ਼੍ਰੀ ਅਕਾਲ ਜੀ ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਰਾਸ਼ਟਰੀ ਬਾਗ ਪੁਰਸਕਾਰ ਹਰ ਇੱਕ ਸਾਲ ਦਿੱਤੇ ਜਾਂਦੇ ਨੇ ਇਸ ਸਾਲ ਵੀ ਭਾਰਤ ਸਰਕਾਰ ਵੱਲੋਂ ਇਹਨਾਂ ਪੁਰਸਕਾਰਾਂ ਵਾਸਤੇ ਜਿਹੜੀਆਂ ਯੋਗ ਬੱਚੇ ਹੈਗੇ ਨੇ ਉਹਨਾਂ ਕੋਲੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਆ ਇਹਨਾਂ ਅਵਾਰਡਾਂ ਵਾਸਤੇ 5 ਸਾਲ ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਨੇ ਉਹ 31 ਅਗਸਤ 2024 ਤੱਕ ਆਨਲਾਈਨ ਅਪਲਾਈ ਕਰ ਸਕਦੇ ਨੇ ਅਪਲਾਈ ਕਿਸ ਵੈਬਸਾਈਟ ਤੇ ਕਰਨਾ ਉਹ ਵੈਬਸਾਈਟ نوٹ ਕਰ ਲਓ www.awards.gov.in ਸਕਰੀਨ ਤੇ ਵੀ ਤੁਹਾਡੇ ਲਿਖ ਦਿੰਦੇ ਆ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹ ਲਿੰਕ ਅਸੀਂ ਦੇ ਦੇਵਾਂਗੇ ਸੋ ਦੋਸਤੋ ਇਹ ਅਵਾਰਡਸ ਉਹਨਾਂ ਬਹਾਦਰ ਬੱਚਿਆਂ ਨੂੰ ਤੇ ਜਾਂ ਜਿਹੜੇ ਸਪੈਸ਼ਲ ਬੱਚੇ ਹੁੰਦੇ ਨੇ ਤੇ ਜਾਂ ਜਿਹੜੇ ਬੱਚਿਆਂ ਨੇ ਕਿਸੇ ਨਾ ਕਿਸੇ ਖੇਤ ਦੇ ਵਿੱਚ ਵਿਸ਼ੇਸ਼ ਕੋਈ ਉਪਲਬਧੀ ਕੀਤੀ ਹੋਵੇ ਉਹਨਾਂ ਨੂੰ ਦਿੱਤੇ ਜਾਂਦੇ ਨੇ ਨੈਸ਼ਨਲ ਲੈਵਲ ਦੀ ਉਪਲਬਧੀ ਹੋਣੀ ਚਾਹੀਦੀ ਹੈ ਹਰ ਸਾਲ ਇਹ ਅਵਾਰਡ ਦਿੱਤੇ ਜਾਂਦੇ ਨੇ ਤੇ ਇਸ ਸਾਲ ਵੀ ਇਹ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਸੋ ਆ ਆ ਸਧਾਰਨ ਬਹਾਦਰੀ ਜਿਹਦੇ ਚ ਕਿਦਾਂ ਕਿਸੇ ਬੱਚੇ ਨੇ ਐਦਾਂ ਦੀ ਬਹਾਦਰੀ ਕੀਤੀ ਹੋਵੇ ਜਿਹਦੇ ਨਾਲ ਕਿਸੇ ਦੀ ਜਾਨ ਬਚੀ ਹੋਵੇ ਜਾਂ ਉਹਨੇ ਆਪਣੀ ਜਾਨ ਬਚਾਈ ਹੋਵੇ ਇਸ ਤਰ੍ਹਾਂ ਸਪੈਸ਼ਲ ਬੱਚੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਪ੍ਰਮਾਤਮਾ ਵੱਲੋਂ ਕੋਈ ਵਿਸ਼ੇਸ਼ ਕੋਈ ਕਲਾ ਦਿੱਤੀ ਹੁੰਦੀ ਹੈ ਇਸ ਤੋਂ ਇਲਾਵਾ ਕਈ ਹੋਰ ਹਰ ਬੱਚੇ ਹੁੰਦੇ ਨੇ ਜਿਨ੍ਹਾਂ ਨੇ ਖੇਡਾਂ ਸਵਾਸੇਵਾ ਸਾਇੰਸ ਐਂਡ ਟੈਕਨੋਲੋਜੀ এনवायरमेंट ਕਲਾ ਅਤੇ ਸੱਭਿਆਚਾਰ ਦੇ ਅਤੇ ਹੋਰ ਕੋਈ ਤਕਨੀਕੀ ਖੇਤਰ ਦੇ ਵਿੱਚ ਉਹਨੇ ਕੋਈ ਵਧੀਆ ਕੰਮ ਕੀਤਾ ਹੋਵੇ ਤਾਂ ਉਹਨੂੰ ਇਹ ਪੁਰਸਕਾਰ ਵਾਸਤੇ ਜ਼ਰੂਰ ਨਾਮਿਨੇਟ ਕਰਨਾ ਚਾਹੀਦਾ ਅਪਲਾਈ ਕਰਨਾ ਚਾਹੀਦਾ ਆਨਲਾਈਨ ਅਪਲਾਈ ਕਰਨਾ ਹੈਗਾ 31 ਅਗਸਤ ਤੋਂ ਪਹਿਲਾਂ ਆਪਾਂ ਅ ਅਪਲਾਈ ਇਹਦੇ ਵਾਸਤੇ ਕਰ ਸਕਦੇ ਆ ਸੋ ਅਗਰ ਇਹਨਾਂ ਅਵਾਰਡਸ ਵਾਸਤੇ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਜਿਹੜੀ ਤੁਹਾਨੂੰ ਵੈਬਸਾਈਟ ਦਿੱਤੀ ਹੈ ਉਸ ਵੈਬਸਾਈਟ ਤੇ ਤੁਸੀਂ ਜਾ ਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਇਸ ਤੋਂ ਇਲਾਵਾ ਤੁਹਾਡੇ ਹਰੇਕ ਡਿਪਟੀ ਕਮਿਸ਼ਨਰ ਦਫਤਰ ਦੇ ਵਿੱਚ ਜੋ ਜਿਨ੍ਹਾਂ ਪਾਲ ਸੁਰੱਖਿਆ ਯੂਨਿਟ ਹੁੰਦਾ ਉਥੇ ਵੀ ਮਤਲਬ ਤੁਸੀਂ ਸੰਪਰਕ ਕਰ ਸਕਦੇ ਹੋ ਇਹਦੇ ਬਾਰੇ ਹੋਰ ਜਾਣਕਾਰੀ ਲੈਣ ਵਾਸਤੇ ਸੋ ਦੋਸਤੋ ਜੇ ਤੁਹਾਡੇ ਧਿਆਨ ਚ ਕੋਈ ਇਦਾਂ ਦਾ ਬੱਚਾ ਹੈਗਾ ਵਾ ਜਿਨੇ ਕੋਈ ਵਿਸ਼ੇਸ਼ ਬਹਾਦਰੀ ਦਾ ਕੰਮ ਕੀਤਾ ਹੋਵੇ ਕੋਈ ਉਹਦੀ ਅਸਧਾਰਨ ਕੋਈ ਪ੍ਰਾਪਤੀ ਹੋਵੇ ਜਾਂ ਉਸ ਬੱਚੇ ਨੇ ਹੁਣ ਹਰ ਬੱਚਾ ਹੋਵੇ ਜਿਨੇ ਆ ਤੇ ਤੁਹਾਨੂੰ ਪੰਜ ਸੱਤ ਫੀਲਡ ਦੱਸਿਆ ਇਹਨਾਂ ਦੇ ਵਿੱਚ ਵਧੀਆ ਕੰਮ ਕੀਤਾ ਹੋਵੇ ਤਾਂ ਉਹਨਾਂ ਦਾ ਉਹਨਾਂ ਬੱਚਿਆਂ ਦਾ ਇਸ ਵਾਸਤੇ ਇਹ ਅਵਾਰਡਸ ਵਾਸਤੇ ਜਰੂਰ ਅਪਲਾਈ ਕਰਾਓ ਅਪਲਾਈ ਜਾਂ ਤਾਂ ਬੱਚਾ ਖੁਦ ਵੀ ਆਪਣੇ ਤੌਰ ਤੇ ਕਰ ਸਕਦਾ ਕਿ ਜਾਂ ਜਿਹੜੇ ਬੱਚੇ ਦੇ ਪੇਰੈਂਟਸ ਹੈਗੇ ਨੇ ਜਾਂ ਜਿਹੜੇ ਗਾਰਡੀਅਨ ਹੈਗੇ ਨੇ ਉਹ ਵੀ ਅਵਾਰਡ ਵਾਸਤੇ ਅਪਲਾਈ ਕਰ ਸਕਦੇ ਨੇ ਬੱਚੇ ਵਾਸਤੇ ਸੋ ਆਨਲਾਈਨ ਜਦੋਂ ਤੁਸੀਂ ਜਾਉਂਗੇ ਤਾਂ ਤੁਹਾਨੂੰ ਸਾਰੀ ਵਿਧੀ ਤਾਂ ਤੁਹਾਨੂੰ ਉੱਥੇ ਪਤਾ ਲੱਗ ਜਾਏਗਾ ਸੋ ਬੇਨਤੀ ਹੈ ਕਿ ਜਿਹੜੇ ਰਾਸ਼ਟਰੀ ਪੁਰਸਕਾਰ ਹੈਗੇ ਨੇ ਇਹਨਾਂ ਵਾਸਤੇ ਪੱਡ ਪੰਜਾਬ ਦੇ ਵੱਧ ਤੋਂ ਵੱਧ ਬੱਚਿਆਂ ਦਾ ਅਪਲਾਈ ਕਰਨਾ ਚਾਹੀਦਾ ਤਾਂ ਜੋ ਵੱਧ ਤੋਂ ਵੱਧ ਜਿਹੜੇ ਸਾਡੇ ਬੱਚੇ ਨੇ ਉਹ ਅਵਾਰਡ ਜਿੱਤਣ ਤੇ ਉਹਨਾਂ ਦਾ ਹੌਸਲਾ ਹੋਵੇ ਤੇ ਇਸ ਤੋਂ ਇਲਾਵਾ ਹੋਰ ਵੀ ਬੱਚਿਆਂ ਨੂੰ ਪ੍ਰੇਰਨਾ Bot, bot, anwendig.